ਲਓ ਜੀ ਦੋਸਤੋ, ਹਰ ਇੱਕ ਬੰਦੇ ਦੀ ਇਹ ਇੱਛਾ ਹੁੰਦੀ ਹੈ ਕਿ ਉਹ ਜਵਾਨ ਦਿਖੇ, ਉਹਦੀ ਉਮਰ ਉਹਦੀ ਸ਼ਕਲ ਤੋਂ ਨਾ ਝਲਕੇ, ਉਹਦੇ ਸ਼ਕਲ ਤੋਂ ਝੁਰੜੀਆਂ ਨਾ ਦਿਖਣ, ਉਹਦੀ ਉਮਰ ਭੁਲੇਖਾ ਪਾਵੇ, ਹਨਾ?
ਬਿਲਕੁਲ ਬਿਲਕੁਲ, ਹਾਂ।
ਇਹ ਹਰੇਕ ਦੀ ਇੱਛਾ ਹੁੰਦੀ ਹੈ। ਚਲੋ ਫਿਰ ਉਹਦੇ ਲਈ ਇੱਕ ਬਹੁਤ ਵਧੀਆ ਨੁਕਤਾ ਤੇ ਬਹੁਤ ਵਧੀਆ ਦਵਾਈ ਤੁਹਾਨੂੰ ਦੱਸਣਗੇ ਅਮਰ ਸਿੰਘ ਜੀ ਭਾਦਰਾ। ਹੋ ਜੋ ਤਿਆਰ ਤੇ ਕਰ ਲਓ ਨੋਟ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਦੇਵ ਕਮਲ ਤੇ ਮੇਰੇ ਨਾਲ ਨੇ ਅੱਜ ਬਹੁਤ ਹੀ ਗੁਣੀ ਗਿਆਨੀ ਬੰਦੇ ਅਮਰ ਸਿੰਘ ਜੀ ਭਾਦਰਾ। ਅਮਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਦੋਸਤੋ, ਸਾਡੇ ਚੈਨਲ ਤੇ ਇਹ ਪਹਿਲੀ ਵਾਰ ਆਏ ਨੇ, ਇਹਨਾਂ ਦਾ ਆਪਣਾ ਵੀ ਚੈਨਲ ਹੈ ਔਰ ਇਹ ਬਹੁਤ ਗੁਣੀ ਗਿਆਨ ਦੀਆਂ ਗੱਲਾਂ ਕਰਦੇ ਨੇ ਔਰ ਬੜੇ ਇਹ ਦੇਸੀ ਤਰੀਕੇ ਨਾਲ ਆਪਣੇ ਦੇਸੀ ਨੁਕਤੇ ਦੱਸਦੇ ਨੇ ਜਿਹੜੇ ਕਿ ਸਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦੇ ਨੇ। ਤੇ ਅੱਜ ਆਪਾਂ ਇਹਨਾਂ ਨਾਲ ਕੁਝ ਅਜਿਹੇ ਵਿਸ਼ਿਆਂ ਤੇ ਗੱਲਾਂ ਕਰਾਂਗੇ। ਇਹ ਖੁਦ ਦਵਾਈਆਂ ਵੀ ਬਣਾਉਂਦੇ ਨੇ, ਵੈਦ ਵੀ ਹੈਗੇ ਨੇ ਸਾਡੇ ਏਰੀਏ ਦੇ। ਤੇ ਅਮਰ ਸਿੰਘ ਜੀ, ਅੱਜ ਫਿਰ ਆਪਾਂ ਕਿਹੜੇ ਵਿਸ਼ੇ ਤੇ ਗੱਲ ਕਰੀਏ ਦੋਸਤਾਂ ਨਾਲ?
ਅੱਜ ਕਮਲ ਜੀ ਬੇਨਤੀ ਇਹ ਹੈ, ਅਸੀਂ ਰੋਜ਼ਾਨਾ ਕੋਈ ਨਾ ਕੋਈ ਪਾਉਂਦੇ ਰਹਿੰਦੇ ਹਾਂ ਕਿਸੇ ਨਾ ਕਿਸੇ ਉੱਤੇ ਵਿਸ਼ੇ ਤੇ ਵੀਡੀਓ।
ਹਾਂ
ਅੱਜ ਆਪਾਂ ਸ਼ਹਿਰ ਜਿਹੜੀ ਆਪਾਂ ਵੀਡੀਓ ਗੱਲ ਕਰਨੀ ਹੈ, ਅੱਜ ਆਪਾਂ ਚਿਹਰੇ ਦੀ ਜਿਹੜੀ ਲਟਕਦੀ ਚਮੜੀ ਹੈ ਵੱਧਦੀ ਉਮਰ ਦੇ ਹਿਸਾਬ ਨਾਲ, ਜਿਹਨੂੰ ਪੰਜਾਬੀ 'ਚ ਝੁਰੜੀਆਂ ਕਹਿੰਦੇ ਨੇ, ਉਹਤੇ ਗੱਲ ਕਰਾਂਗੇ।
ਹਾਂ, ਝੁਰੜੀਆਂ। ਲਓ ਜੀ ਦੋਸਤੋ, ਹਰ ਇੱਕ ਬੰਦੇ ਦੀ ਇਹ ਇੱਛਾ ਹੁੰਦੀ ਹੈ ਕਿ ਉਹ ਜਵਾਨ ਦਿਖੇ, ਉਹਦੀ ਉਮਰ ਉਹਦੀ ਸ਼ਕਲ ਤੋਂ ਨਾ ਝਲਕੇ, ਉਹਦੇ ਸ਼ਕਲ ਤੋਂ ਝੁਰੜੀਆਂ ਨਾ ਦਿਖਣ, ਉਹਦੀ ਉਮਰ ਭੁਲੇਖਾ ਪਾਵੇ, ਹਨਾ?
ਬਿਲਕੁਲ ਬਿਲਕੁਲ, ਹਾਂ।
ਇਹ ਹਰੇਕ ਦੀ ਇੱਛਾ ਹੁੰਦੀ ਹੈ। ਚਲੋ ਫਿਰ ਉਹਦੇ ਲਈ ਇੱਕ ਬਹੁਤ ਵਧੀਆ ਨੁਕਤਾ ਤੇ ਬਹੁਤ ਵਧੀਆ ਦਵਾਈ ਤੁਹਾਨੂੰ ਦੱਸਣਗੇ ਅਮਰ ਸਿੰਘ ਜੀ ਭਾਦਰਾ। ਹੋ ਜੋ ਤਿਆਰ ਤੇ ਕਰ ਲਓ ਨੋਟ। ਜੀ ਅਮਰ ਸਿੰਘ ਜੀ, ਕੀ ਕਹੋ ਫਿਰ?
ਉਹ ਦਵਾਈ ਇਸ ਤਰ੍ਹਾਂ ਜੀ, ਦੇਖੋ ਜਿਹੜਾ ਇਹ ਝੁਰੜੀਆਂ ਦਾ ਕਾਰਨ ਹੈ, ਪਹਿਲੀ ਤਾਂ ਗੱਲ ਕਿਉਂ ਅੱਜ ਕੱਲ੍ਹ ਜਿਹੜੀ ਟੈਨਸ਼ਨ ਹੈ, ਟੈਨਸ਼ਨ ਦੀ ਵਜ੍ਹਾ ਨਾਲ ਹਰ ਬੰਦੇ ਤੇ ਦਿਮਾਗੀ ਬੋਝ ਬਹੁਤ ਜ਼ਿਆਦਾ ਹੈ।
ਹਾਂ, ਹੂੰ ਹੂੰ
ਦਿਮਾਗੀ ਬੋਝ ਵਧਣ ਦੇ ਕਾਰਨ ਉਹ ਚਾਹੇ ਬੰਦੇ ਕੋਲੇ ਅਮੀਰ ਹੈ ਚਾਹੇ ਗਰੀਬ ਹੈ, ਤਾਂ ਇਹ ਤੇ ਕੋਈ ਗੱਲ ਹੀ ਨਹੀਂ ਮਾਇਨੇ ਰੱਖਦੀ, ਕਿਉਂਕਿ ਟੈਨਸ਼ਨ ਹਰ ਇੱਕ ਇਨਸਾਨ ਤੇ ਹੈ ਵੀ ਉਹ ਕੁਛ ਵੀ ਹੈ, ਚਾਹੇ ਕੋਈ ਅਫਸਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਜੋ ਵੀ ਕਿਸੇ ਕਿੱਤੇ ਨਾਲ ਸੰਬੰਧਿਤ ਰੱਖਦਾ, ਟੈਨਸ਼ਨ ਹਰੇਕ ਤੇ।
ਹੂੰ ਹੂੰ
ਉਹਦੀ ਮੰਨ ਕੇ ਚੱਲੋ ਵੀ 40-45 ਤੋਂ ਪਲੱਸ ਤੋਂ ਜਦੋਂ ਉਮਰ ਹੁੰਦੀ ਹੈ, ਉਹ ਪਹਿਲਾਂ ਹੀ ਲੱਗਣ ਲੱਗ ਜਾਂਦਾ ਵੀ ਯਾਰ ਬੁੜਾ ਜਿਹਾ ਮਹਿਸੂਸ ਹੁੰਦਾ, ਉਹਦਾ ਚਿਹਰਾ ਦੱਸਦਾ ਹੈ ਵੀ ਯਾਰ ਬੁਢਾਪਾ ਉਹਤੇ ਆ ਗਿਆ।
ਹੂੰ ਹੂੰ ਹਾਂ
ਹਾਲਾਂਕਿ 40-45 ਸਾਲ ਉਮਰ ਤਾਂ ਜਵਾਨੀ ਹੁੰਦੀ ਹੈ।
ਹੂੰ
ਜਿਹੜੇ ਬਾਹਰਲੇ ਫੋਰਨਰ ਲੋਕ ਨੇ ਉਹ 60 ਤੋਂ ਬਾਅਦ ਬੁਢਾਪਾ ਮੰਨਣਾ ਸ਼ੁਰੂ ਕਰਦੇ ਨੇ ਵੀ 60 ਸਾਲ ਦੀ ਉਮਰ ਤੋਂ ਬੁਢਾਪਾ ਬਾਅਦ ਸ਼ੁਰੂ ਹੁੰਦਾ, ਆਪਣੇ ਤਾਂ ਇੱਥੋਂ ਪਹਿਲਾਂ ਹੀ ਆ ਜਾਂਦਾ।
ਹੂੰ। ਵੈਸੇ ਅਮਰ ਸਿੰਘ ਜੀ ਗੱਲ ਕਹਿੰਦੇ ਨੇ, ਕਹਿੰਦੇ ਜੇ ਔਰਤ ਬੁੜੀ ਉਦੋਂ ਲੱਗਣ ਲੱਗਦੀ ਉਦੋਂ ਦਿਖਣੀ ਸ਼ੁਰੂ ਹੋ ਜੇ, ਠੀਕ ਹੈ ਨਾ?
ਬਿਲਕੁਲ,
ਬੰਦਾ ਕਹਿੰਦੇ ਉਦੋਂ ਤੱਕ ਬੁੜਾ ਨਹੀਂ ਲੱਗਦਾ ਜਦੋਂ ਤੱਕ ਉਹ ਆਪਣੇ ਆਪ ਨੂੰ ਮੰਨੇ ਨਾ ਮੈਂ ਬੁੜਾ, ਹਨਾ?
ਹਾਂ ਬਿਲਕੁਲ ਠੀਕ ਹੈ, ਜਮਾ ਰਾਈਟ। ਇਹ ਮਾਨਸਿਕ ਅਵਸਥਾ, ਮਾਨਸਿਕ ਅਵਸਥਾ ਹੈ, ਪਰ ਉਹ ਮਾਨਸਿਕ ਅਵਸਥਾ ਨੂੰ ਕਾਇਮ ਰੱਖਣ ਲਈ ਵੀ ਬੰਦੇ ਨੂੰ ਥੋੜਾ ਬਹੁਤਾ ਤਾਂ ਕੁਛ ਨਾ ਕੁਛ ਤਾਂ ਫਿਰ ਕਰਨਾ ਪੈਣਾ।
ਜਦੋਂ ਤੱਕ ਉਹ ਮੰਨੇ ਹਾਂ ਵੀ ਮੈਂ ਜਵਾਨ ਹਾਂ, ਕਰਨਾ ਪੈਂਦਾ ਥੋੜਾ ਬਹੁਤਾ।
ਹਾਂ,
ਤੇ ਵੈਸੇ ਮੈਂ ਬੁਰਾ ਨਾ ਮੰਨਿਓ, ਤੁਹਾਡੀ ਉਮਰ ਪੁੱਛਾਂ ਤਾਂ ਕਿੰਨੀ ਹੈ?
ਮੇਰੀ ਉਮਰ 63 ਸਾਲ ਦੀ।
ਤੇ ਇਹਨਾਂ ਦੀ ਸ਼ਕਲ ਤੋਂ ਮੈਂ ਕਲੋਜ਼ ਅਪ ਵੀ ਦਿਖਾਊਂਗਾ ਤੁਹਾਨੂੰ, ਲੱਗਦਾ ਕਿ ਇਹਨਾਂ ਦੀ ਉਮਰ 63 ਸਾਲ ਹੋ ਗਈ। ਤੁਸੀਂ ਵਰਤਦੇ ਹੋਵੋਗੇ ਫਿਰ ਨੁਕਸਾ?
ਬਿਲਕੁਲ ਜੀ, ਹਾਂ।
ਅੱਛਾ
ਮੈਂ ਨੇਚਰ ਨਾਲ ਵੀ ਜੁੜਿਆ, ਪਰਮਾਤਮਾ ਦਾ ਸ਼ੁਕਰ ਵੀ ਕਰਦੇ ਹਾਂ, ਰੱਬ ਨਾਲ ਜੁੜੇ ਹੋਏ ਆ, ਵੱਡੀ ਗੱਲ ਹੈ ਜੀ।
ਅੱਛਾ,
ਦੂਸਰੀ ਗੱਲ ਜਿਹੜੀ ਮੈਂ ਟੈਨਸ਼ਨ ਫਰੀ ਜ਼ਿੰਦਗੀ ਹੋਵੇ ਬਾਦੀ ਜ਼ਿਆਦਾ ਖੁਸ਼ ਹਾਂ। ਬਾਈ ਇਹ ਗੱਲ ਨਹੀਂ ਵੀ ਮੇਰੀ ਜ਼ਿੰਦਗੀ 'ਚ ਟੈਨਸ਼ਨ ਨਹੀਂ।
ਜਿਵੇਂ ਬਿਲਕੁਲ ਕਹਿੰਦੇ ਨੇ ਕਿ ਜਿਸਕੀ ਮਸਤੀ ਜਿੰਦਾ ਹੈ ਉਸਕੀ ਹਸਤੀ ਜਿੰਦਾ ਹੈ।
ਹਾਂ,
ਜਿਹੜਾ ਬੰਦਾ ਮਸਤ ਰਹਿੰਦਾ ਜਿੰਨਾ, ਓਨਾ ਜ਼ਿਆਦਾ ਉਹ ਤੰਦਰੁਸਤ ਵੀ ਰਹਿੰਦਾ, ਓਨਾ ਜ਼ਿਆਦਾ ਉਹ ਜਵਾਨ ਵੀ ਦਿਖਦਾ, ਹਨਾ?
ਮੈਂ ਵੀ ਇੱਕ ਪਰਿਵਾਰ ਵਾਲਾ ਬੰਦਾ, ਮੈਂ ਇਹਦੇ ਵੀ ਟੈਨਸ਼ਨਾਂ ਬਹੁਤ ਨੇ, ਮੇਰੇ ਵੀ ਦੁੱਖ ਬਹੁਤ ਨੇ, ਮੇਰੇ ਤੇ ਵੀ ਸਾਰਾ ਕੁਝ ਬਹੁਤ ਕੁਝ ਹੈ, ਪਰ ਉਹਨੂੰ ਸਾਈਡ ਤੇ ਰੱਖ ਕੇ ਵੀ ਜਰਾ ਵੀ ਰੱਬ ਦੀ ਦੇਣ ਹੈ, ਜਿਵੇਂ ਚੱਲਦਾ ਹੁਕਮ 'ਚ ਹੈ, ਉਸ ਨੂੰ ਇੱਕ ਸਾਈਡ ਤੇ ਰੱਖ ਕੇ ਇਹਦੀ ਆਪਣਾ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਰੱਬ ਸੱਚੇ ਦਾ ਸ਼ੁਕਰ ਕਰਦੇ ਹਾਂ ਵੀ ਤੇਰੀ ਮਰਜ਼ੀ ਹੈ।
ਹਾਂ ਬਿਲਕੁਲ। ਦਵਾਈ ਇਹ ਦੱਸਣਗੇ, ਦਵਾਈ ਤਾਂ ਲੈਣੀ ਲੈਣੀ, ਉਸ ਤੋਂ ਪਹਿਲਾਂ ਇਹ ਗੱਲਾਂ ਤਾਂ ਕਰ ਰਹੇ ਆ ਵੀ ਇਹ ਗੱਲਾਂ ਵੀ ਨਾਲ ਜ਼ਰੂਰੀ ਨੇ, ਇਕੱਲੀ ਦਵਾਈ ਤੇ ਨਾ ਡਿਪੈਂਡ ਰਹਿ ਜੇ ਤੁਸੀਂ, ਹਨਾ।
ਬਿਲਕੁਲ, ਹਾਂ, ਬਸ ਬਸ ਇਹ ਗੱਲ ਜ਼ਰੂਰੀ ਹੈ।
ਇਹ ਗੱਲਾਂ ਜ਼ਰੂਰੀ ਨੇ। ਤੁਸੀਂ ਆਪਣੇ ਆਪ ਨੂੰ ਜਵਾਨ ਤਾਂ ਦਿਖ ਸਕਦੇ ਹੋ ਜੇ ਤੁਸੀਂ ਆਪਣੇ ਦਿਮਾਗ ਨੂੰ ਜਵਾਨ ਰੱਖੋਗੇ, ਆਪਣੀ ਸੋਚ ਨੂੰ ਜਵਾਨ ਰੱਖੋਗੇ, ਮਸਤ ਰਹੋਗੇ ਤੇ ਖੁਸ਼ ਰਹੋਗੇ, ਫਿਰ ਆਪਣੇ ਆਪ ਜਵਾਨ ਦੇਖੋਗੇ।
ਹਾਂਜੀ,
ਤੇ ਦਵਾਈ ਜਿਹੜੀ ਹੈ, ਉਹ ਦਵਾਈ ਦੀ ਗੱਲ ਦੱਸੋ ਫਿਰ, ਕਿਹੜੀ ਦਵਾਈ ਹੈ ਤੇ ਕਿਵੇਂ ਬਣਦੀ ਹੈ? ਤੇ
ਦਵਾਈ ਦਾ ਦੋਸਤੋ ਦੇਖੋ, ਆਹ ਇੱਕ ਪਾਊਚ ਆ ਸਾਡੇ ਕੋਲ, ਆਹ ਸਾਡੀ ਦਵਾਈ ਹੈ,
ਹੂੰ ਹੂੰ
ਇਹ 'ਚ ਪਾਊਡਰ ਹੈ। ਇਹਨੂੰ ਤੁਸੀਂ ਗੁਲਾਬ ਜਲ ਵਿੱਚ ਲਾ ਕੇ ਮਿਲਾ ਕੇ ਚਿਹਰੇ ਦੇ ਉੱਤੇ ਲੇਪ ਕਰ ਲਓ, ਇਸ ਤਰ੍ਹਾਂ ਐ ਪੁੱਠਾ ਕਰਨਾ ਹੈ, ਐ ਥੱਲੇ ਨੂੰ ਨਹੀਂ ਲਿਆਉਣਾ, ਐ ਪੁੱਠਾ ਕਰ ਲਓ,
ਹੂੰ ਅੱਛਾ ਅੱਛਾ ਅੱਛਾ, ਯਾਨੀ ਕਿ ਐ ਤਾਹਾਂ ਲੈ ਕੇ ਜਾਣਾ।
ਤਾਹਾਂ ਲੈ ਕੇ ਜਾਣਾ ਲੇਪ, ਐ ਉੱਪਰ ਨੂੰ ਜਾ ਕੇ ਲੇਪ ਕਰ ਲਓ।
ਅੱਛਾ, ਯਾਨੀ ਕਿ ਤਾਹਾਂ ਤਾਂ ਲੈ ਕੇ ਜਾਵਾਂਗੇ, ਹਾਂ ਵੀ ਜਿੰਨਾ ਆਪਾਂ ਤਾਹਾਂ ਜਾਣਾ ਹੈ।
ਉਹ ਤੇ ਐ ਵੀ ਕਹਿ ਲਓ, ਉਹ ਜਿਹੜੇ ਸਾਡੇ ਜਿਹੜਾ ਸਕਿਨ ਹੈ ਨਾ, ਸਕਿਨ ਦਾ ਜਿਹੜਾ ਉਹ ਹੈ ਸਿਸਟਮ ਹੈ, ਉਹ ਥੱਲੇ ਨੂੰ ਜਦੋਂ ਉੱਪਰ ਨੂੰ ਲੈ ਕੇ ਜਾਵਾਂਗੇ, ਉਹਦੇ ਨਾਲ ਉਹਦੇ ਆਪਣੇ ਰੋਮ ਨੇ ਉਹਦੇ ਵਿੱਚ ਉਹਨੂੰ ਉਹ ਕਵਰ ਕਰ ਜੂਗਾ, ਉਸ ਨੂੰ ਉਹਨੂੰ ਪੂਰਾ ਅਸਰ ਕਰੂ ਉਸ ਤੇ।
ਠੀਕ ਹੈ। ਹੂੰ ਹਾਂ ਹਾਂ ਠੀਕ ਹੈ।
ਇਹ ਅਸੀਂ ਗੁਲਾਬ ਜਲ ਵਿੱਚ ਲਾ ਕੇ ਲੇਪ ਕਰੋ,
ਅੱਛਾ, ਕਦੋਂ ਲਾਉਣੀ ਹੈ, ਕਿੰਨੀ ਕੁ ਲਾਉਣੀ ਹੈ, ਕਿੰਨਾ ਚਿਰ ਰੱਖਣੀ ਹੈ?
ਦਿਨ 'ਚ ਇੱਕ ਵਾਰ ਲਾ ਲਓ।
ਹੂੰ
ਦਿਨ 'ਚ ਇੱਕ ਵਾਰ ਲਾਉਣ ਨਾਲ ਤੁਸੀਂ 20 ਮਿੰਟ ਦੇ ਵਿੱਚ ਵਿੱਚ ਸੁੱਕ ਜੂਓ। ਜਦੋਂ ਸੁੱਕ ਕੇ ਨਾਰਮਲ ਪਾਣੀ ਨਾਲ ਧੋ ਦਿਓ। ਧੋਣ ਤੋਂ ਮਗਰੋਂ ਤੁਹਾਨੂੰ ਨਾਲ ਦੀ ਨਾਲ ਹੀ ਪਤਾ ਲੱਗੂ ਮੇਰੀ ਚਿਹਰੇ ਦੀ ਗਲੋ ਦਾ ਫਰਕ ਹੈ।
ਕਿੰਨਾ ਕੁ ਚਿਰ ਲਾ ਕੇ ਰੱਖਣੀ ਹੈਗੀ?
ਅੰਦਾਜ਼ਾ 20 ਕੁ ਮਿੰਟ ਲਗਭਗ
ਅੱਛਾ, 20 ਕੁ ਮਿੰਟ ਇਹ ਲਾ ਕੇ ਆਪਾਂ ਰੱਖਣੀ ਹੈ, ਜਿਵੇਂ ਆਪਾਂ ਕੋਈ ਉਹ ਪੈਕ ਲਾਉਣੇ ਹੁੰਦੇ ਆ, ਜਿਵੇਂ ਫੇਸ ਪੈਕ ਲਾਉਣੇ ਆ, ਯਾਨੀ ਕਿ ਫੇਸ ਪੈਕ ਹੈ ਇੱਕ ਤਰ੍ਹਾਂ ਦਾ, ਇਹ ਦੇਸੀ ਫੇਸ ਪੈਕ ਹੈ ਜਿਹੜਾ ਕਿ ਦੇਸੀ।
ਰੱਖ ਲਓ। ਹਾਂ, ਪੈਕ ਲਾਉਣਾ ਜਿਵੇਂ ਉਹ। ਹਾਂ, ਇਹ ਵੀ ਗੱਲ ਹੈ, ਫੇਸ ਪੈਕ ਹੈ ਮੰਨ ਲਓ, ਬਸ ਦੇਸੀ ਮੇਰਾ ਆਪਣਾ ਬਣਾਇਆ ਹੈ, ਕੋਈ ਇਹ 'ਚ ਕੈਮੀਕਲ ਨਹੀਂ। ਹਾਂਜੀ, ਕੋਈ ਕੈਮੀਕਲ ਨਹੀਂ, ਜਮਾਂ ਦੇਸੀ ਨੈਚੁਰਲ ਘਰੇਲੂ, ਕੋਈ ਸਾਈਡ ਇਫੈਕਟ ਨਹੀਂ ਨਾ ਜੀ ਕੋਈ।
ਅੱਛਾ, ਕੋਈ ਇਹ 'ਚ ਕੈਮੀਕਲ ਨਹੀਂ ਹੈਗਾ, ਦੇਸੀ ਚੀਜ਼ਾਂ ਨਾਲ ਬਣਾਇਆ ਹੋਇਆ, ਘਰੇਲੂ ਚੀਜ਼ਾਂ, ਨੈਚੁਰਲ ਚੀਜ਼ਾਂ। ਅੱਛਾ, ਕੋਈ ਸਾਈਡ ਇਫੈਕਟ ਨਹੀਂ ਇਹਦਾ। ਅੱਛਾ, ਆਮ ਤੌਰ ਤੇ ਜਿਹੜੀ ਬਾਜ਼ਾਰ ਚੋਂ ਪੈਕ ਲੈਂਦੇ ਆ ਨਾ, ਪਹਿਲਾਂ ਉਹ ਚੈੱਕ ਕਰਦੇ ਆ ਸਕਿਨ ਤੇ ਲਾ ਕੇ ਵੀ ਕੋਈ ਰਿਐਕਸ਼ਨ ਤਾਂ ਨਹੀਂ ਕਰਦਾ।
ਆ ਇਹ ਨਹੀਂ, ਇਹਨੂੰ ਕੋਈ ਲੋੜ ਨਹੀਂ, ਕੋਈ ਲੋੜ ਨਹੀਂ, ਕਿਉਂਕਿ ਇਹ 'ਚ ਕੈਮੀਕਲ ਕੋਈ ਨਹੀਂ, ਕੈਮੀਕਲ ਕੋਈ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ।
ਅੱਛਾ, ਇਹਨੂੰ ਕੋਈ ਚੈੱਕ ਕਰਨ ਦੀ ਲੋੜ ਨਹੀਂ ਹੈਗੀ। ਅੱਛਾ, ਕੈਮੀਕਲ ਕੋਈ ਨਹੀਂ ਹੈਗਾ। ਅੱਛਾ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਕਿੰਨੇ ਮਰਜ਼ੀ ਉਮਰ ਦਾ ਬੰਦਾ ਚਾਹੇ ਜਨਾਨੀ।
ਬਸ ਉਹ ਆਪਣੇ ਆਪ ਹੀ ਜਦੋਂ ਵਰਤੂ ਉਹਨੂੰ ਆਪਣੇ ਆਪ ਹੀ ਪਤਾ,
ਨਹੀਂ, ਇਹ ਨਹੀਂ, ਇਹ ਵੀ ਦੱਸੋ ਲੇਡੀਜ਼ ਵਾਸਤੇ ਕਿ ਜੈਂਟਸ ਵਾਸਤੇ ਹੈ?
ਜੈਂਟਸ ਹੋਵੇ, ਲੇਡੀਜ਼ ਹੋਵੇ, ਕੋਈ ਵੀ ਹੋਵੇ, ਉਮਰ ਦਾ ਕੋਈ ਤਕਾਜ਼ਾ ਨਹੀਂ ਇਹਦਾ।
ਅੱਛਾ ਅੱਛਾ
ਜਿਹੜਾ ਲਾ ਲੂਗਾ ਆਪਣੇ ਆਪ ਨੂੰ ਐ ਲੱਗੂਗਾ ਵੀ ਯਾਰ ਮੈਂ ਤਾਂ ਫਿੱਟ ਫਾਰਾ, ਵੀ ਮੇਰੀ ਉਮਰ ਦਾ ਮੈਨੂੰ ਲੱਗਣ ਲੱਗ ਗਿਆ ਵੀ ਚਿਹਰੇ ਦੀ ਜਿਹੜੀ ਗਲੋ ਹੈ ਉਹ ਪਿੱਛੇ ਲੈ ਗਈ ਮੈਨੂੰ।
ਅੱਛਾ। ਹੂੰ ਬਿਲਕੁਲ। ਆਮ ਤੌਰ ਤੇ ਆਪਾਂ ਚਿਹਰਾ ਦੇਖ ਕੇ ਹਰੇਕ ਦੀ ਉਮਰ ਪਛਾਣ ਲੈਂਦੇ ਹਾਂ ਨਾ। ਅਗਰ ਤੁਸੀਂ ਇਹ ਦਵਾਈ ਲੈ ਲਈ, ਇਹਨਾਂ ਦਾ ਕਹਿਣਾ ਕਿ ਚਿਹਰਾ ਦੇਖ ਕੇ ਲੋਕ ਤੁਹਾਡੀ ਉਮਰ ਨਹੀਂ ਪਛਾਣ ਸਕਦੇ ਆ, ਜਿਵੇਂ ਇਹਨਾਂ ਦੀ ਪਛਾਣ 'ਚ ਨਹੀਂ ਆਉਂਦੀ ਹੈ ਨਾ।
ਬਿਲਕੁਲ ਜੀ, ਨਹੀਂ ਪਛਾਣ ਸਕਦੇ। ਹਾਂ, ਤੇ ਵਰਤੋ ਇੱਕ, ਸਾਡਾ ਸਕਰੀਨ ਤੇ ਨੰਬਰ ਚੱਲੂਗਾ, ਐਡਰੈਸ ਤੁਹਾਨੂੰ ਸੈਂਡ ਕਰ ਦੇਣਗੇ ਲਿਖ ਕੇ।
ਤੇ ਜੀ ਬਿਲਕੁਲ। ਹਾਂ, ਜੇ ਤੁਸੀਂ ਦਵਾਈ ਲੈਣੀ ਹੈ ਤਾਂ ਦਵਾਈ ਤੁਸੀਂ ਇਹਨਾਂ ਨੰਬਰਾਂ ਤੇ ਇਹਨਾਂ ਤੋਂ ਮੰਗਾ ਸਕਦੇ ਹੋ।
ਹਾਂ।
ਸਕਰੀਨ ਤੇ ਅਸੀਂ ਨੰਬਰ ਸ਼ੋਅ ਕਰ ਰਹੇ ਹਾਂ, ਅਮਰ ਸਿੰਘ ਜੀ ਭਾਦੜਾ, ਜਿਹੜੇ ਕਿ ਬੁਢਲਾਡੇ ਰਹਿੰਦੇ ਨੇ। ਤੇ ਵੀਡੀਓ ਤੋਂ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਅਗਲੀ ਵੀਡੀਓ 'ਚ।